ਗੱਲ Australia Study visa ਦੀ ਕਰੀਏ ਤਾਂ ਜਿਹੜੇ ਫਰੈਸ਼ ਪਾਸ ਆਊਟ ਸਟੂਡੈਂਟਸ ਨੇ, ਉਹਨਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਹੀ ਖਾਸ ਰਹਿਣ ਵਾਲੀ ਹੈ। ਜਿਹੜੇ ਸਟੂਡੈਂਟਸ ਹੁਣ ਪਲੱਸ ਟੂ ਦੇ ਐਗਜ਼ਾਮਸ ਤੋਂ ਬਾਅਦ ਹੁਣ ਉਹਨਾਂ ਨੇ ਜੁਲਾਈ ਇਨਟੇਕ ਲਈ ਅਪਲਾਈ ਕਰਨਾ ਹੈ, ਤਾਂ ਬਹੁਤ ਜ਼ਰੂਰੀ ਹੈ ਕਿ ਸਾਰਿਆਂ ਨੂੰ ਇਹ ਪਤਾ ਹੋਵੇ ਕਿ ਫੰਡਸ ਨੂੰ ਲੈ ਕੇ ਕੀ ਰਿਕੁਆਇਰਮੈਂਟ ਹੈ, ਉਹਨਾਂ ਦੇ ਪੇਰੈਂਟਸ ਦੇ ਅਕਾਊਂਟ ਵਿੱਚ ਕਿੰਨੇ ਫੰਡ ਹੋਣੇ ਚਾਹੀਦੇ ਨੇ ਜਿਸ ਨੂੰ ਆਪਾਂ ਜੈਨੂਇਨ ਮੰਨ ਸਕੀਏ, ਜਿਸ ਦੇ ਨਾਲ ਅਪਲਾਈ ਕੀਤਾ ਜਾ ਸਕੇ। ਸੋ ਇਹ ਤਿਆਰੀ ਬਾਰੇ, ਫਰੈਸ਼ ਕੇਸ ਬਾਰੇ ਸਟੂਡੈਂਟਸ ਨੂੰ ਅਸੀਂ ਅੱਜ ਦੀ ਵੀਡੀਓ ਜ਼ਰੀਏ ਅਵੇਅਰ ਕਰਨਾ ਚਾਹਾਂਗੇ ਤਾਂ ਕਿ ਸਹੀ ਤੇ ਸਟੀਕ ਜਾਣਕਾਰੀ ਦੇ ਨਾਲ ਹੀ ਤੁਸੀਂ ਅੱਗੇ ਵਧੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਅੱਜ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀ ਸਕੁਏਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਔਰ ਜ਼ਰੂਰ ਇੱਕ ਕਲੈਰਿਟੀ ਅੱਜ ਦੋ, ਕਿਉਂਕਿ ਜਿਹੜਾ ਨਵਾਂ ਫਰੈਸ਼ ਪਾਸ ਆਊਟ ਸਟੂਡੈਂਟ ਹੈ, ਪ੍ਰੋਫਾਈਲ ਜਿਨ੍ਹਾਂ ਦੀ ਬਹੁਤ ਅੱਛੀ ਹੁੰਦੀ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਉਹ ਕਿਤੇ ਵੀ ਜੋ ਹੈ ਫੰਡਸ ਨੂੰ ਲੈ ਕੇ ਗਲਤੀ ਕਰਨ, ਤੇ ਤੁਸੀਂ ਹਮੇਸ਼ਾ ਹੀ ਸਟੂਡੈਂਟਸ ਨੂੰ ਬਹੁਤ ਚੰਗੇ ਢੰਗ ਨਾਲ ਸਮਝਾਇਆ ਹੈ। ਜ਼ਰੂਰ ਡਿਟੇਲ ਵਿੱਚ ਦੱਸਿਓ ਫਰੈਸ਼ ਪਾਸ ਆਊਟ ਸਟੂਡੈਂਟਸ ਦੇ ਲਈ ਫੰਡਸ ਦੀ ਰਿਕੁਆਇਰਮੈਂਟ ਤਾਂ ਕਿ ਪੇਰੈਂਟਸ ਵੀ ਉਸਦੇ ਅਕੋਰਡਿੰਗਲੀ ਆਪਣੀ ਪੂਰੀ ਤਿਆਰੀ ਰੱਖਣ।
ਸਾਰੀ universities ਨੇ ਤਾਂ ਹੱਥ ਨਹੀਂ ਖੜੇ ਕੀਤੇ, ਬਟ ਹਾਂ, ਕੁਝ universities ਹੈ ਜਿਹੜੀਆਂ ਚੌਵੀ ਪਾਸ ਆਊਟ ਨੂੰ ਐਡਮਿਸ਼ਨ ਨਹੀਂ ਦੇ ਰਹੀਆਂ, ਬਟ ਬਹੁਤ ਸਾਰੀਆਂ universities ਹੈ ਜਿਹੜੀਆਂ ਹਜੇ ਵੀ ਦੇ ਰਹੀਆਂ। ਨੈਗੇਟਿਵ ਨਹੀਂ ਕਹਿ ਸਕਦੇ, ਬਟ ਇਹ ਅਵੇਅਰ ਕਰ ਰਹੇ ਹਾਂ ਅਸੀਂ ਬੱਚਿਆਂ ਨੂੰ ਕਿ this is the last chance for them, ਕਿ ਜੁਲਾਈ ਇਨਟੇਕ ਤੋਂ ਬਾਅਦ ਉਹਨਾਂ ਨੂੰ ਆ ਫਿਰ ਦੁਬਾਰਾ Australia 'ਚ ਅਪਲਾਈ ਨਹੀਂ ਹੋ ਸਕਦਾ ਚੌਵੀ ਪਾਸ ਆਊਟ ਬੱਚਿਆਂ ਦਾ। ਫਿਰ ਉਹਨਾਂ ਨੂੰ ਇੰਡੀਆ 'ਚ ਐਡਮਿਸ਼ਨ ਲੈ ਲੈਣੀ ਚਾਹੀਦੀ ਹੈ ਔਰ ਬਾਅਦ ਦੇ ਵਿੱਚ ਟਰਾਈ ਕਰਨਾ ਚਾਹੀਦਾ। ਅਗਰ ਕੋਈ ਪਲੱਸ ਟੂ ਵਾਲਾ ਬੱਚਾ ਤਾਂ ਉਹ ਮਾਸਟਰਸ ਲਈ ਟਰਾਈ ਕਰੇ ਬੈਚਲਰਸ ਕਰਨ ਤੋਂ ਬਾਅਦ। ਸੋ ਇਹ ਹੈ ਕਿ ਅਗਰ ਕੋਈ ਬੱਚਾ ਚੌਵੀ ਪਾਸ ਆਊਟ ਹੈ ਤਾਂ ਉਹਦੇ ਕੋਲ ਲਿਮਿਟਿਡ ਜੇ ਦਿਨ ਹੈ ਅਪਲਾਈ ਕਰਨ ਲਈ ਜੁਲਾਈ ਇਨਟੇਕ ਦੇ ਵਿੱਚ, ਉਹ ਹੁਣ ਜ਼ਿਆਦਾ ਡਿਲੇ ਨਾ ਕਰਨ। ਸਾਡੇ ਕੋਲ ਬਹੁਤ universities ਹੈ ਜਿਹੜੀਆਂ ਹਜੇ ਵੀ Offer ਲੈਟਰ ਦੇ ਰਹੀਆਂ, ਵੀਜ਼ਾਸ ਵੀ ਆ ਰਹੇ। ਅਸੀਂ ਅਪਲਾਈ ਕੀਤਾ, ਇੱਕ ਚੌਵੀ ਪਾਸ ਆਊਟ ਦਾ visa ਵੀ ਆ ਗਿਆ ਸਾਡਾ ਜੁਲਾਈ ਇਨਟੇਕ ਦਾ। ਸੋ ਨੈਗੇਟਿਵ ਹੋਣ ਦੀ ਲੋੜ ਨਹੀਂ ਹੈ, ਬਟ ਇਹ ਹੈ ਕਿ ਹਾਂ, ਥੋੜਾ ਪ੍ਰੋਐਕਟਿਵ ਹੋਣ ਦੀ ਜ਼ਰੂਰਤ ਜ਼ਰੂਰ ਹੈ ਕਿ ਹੁਣ ਟਾਈਮ ਨਹੀਂ ਹੈਗਾ ਬੈਠ ਕੇ ਵੇਟ ਕਰਨ ਦਾ ਕਿ ਮੇਰੇ ਕੋਲ ਬਹੁਤ ਟਾਈਮ ਹੈ, ਹਜੇ ਤਾਂ ਮੈਂ ਕਰ ਲੂੰਗਾ ਜਾਂ ਮੈਂ ਦੇਖ ਲਾਂਗੇ। ਦੇਖਣ ਵਾਲਾ ਕੋਈ ਟਾਈਮ ਨਹੀਂ। ਅਗਲੇ ਦੋ ਮਹੀਨੇ, this is the last chance for two twenty-four pass out ਬੱਚਿਆਂ ਲਈ। ਉਸ ਤੋਂ ਬਾਅਦ ਐਡਮਿਸ਼ਨ ਨਹੀਂ ਮਿਲੇਗੀ Australia ਦੇ ਵਿੱਚ। ਫਿਰ so don't waste your time, universities open ਹੈ। ਅਗਰ ਕਿਸੇ ਦੀ ਪਰਸੈਂਟੇਜ ਘੱਟ ਹੈ, ਉਹ ਡਿਪਲੋਮਾ 'ਚ ਅਪਲਾਈ ਕਰੇ, ਪਰਸੈਂਟੇਜ ਅੱਛੀ ਹੈ ਤਾਂ ਬੈਚਲਰਸ 'ਚ ਅਪਲਾਈ ਕਰੇ, ਬਟ don't wait ਕਿ ਹਜੇ ਬਹੁਤ ਟਾਈਮ ਹੈ। ਫਾਈਨੈਂਸ਼ੀਅਲਸ ਹੁਣ ਤੱਕ ਤਾਂ ਵੈਸੇ ਰੈਡੀ ਹੋ ਜਾਣੇ ਚਾਹੀਦੇ, ਅਸੀਂ ਇੰਨੇ ਸ਼ੋਜ਼ ਕਰਤੇ ਔਰ ਅਗਰ ਬੱਚੇ ਸਾਨੂੰ ਫੋਲੋ ਕਰ ਰਹੇ ਆ ਤਾਂ ਫਾਈਨੈਂਸ਼ੀਅਲਸ ਫਿਰ ਵੀ ਮੈਂ ਕਹਿ ਦੂੰਗਾ ਕਿ ਆਪਣੇ ਪੇਰੈਂਟਸ ਨੂੰ ਵੀ ਕਹੋ ਕਿ ਆਪਣੀ ਫੰਡਿੰਗ ਸਾਰੀ ਰੈਡੀ ਰੱਖੋ, Offer ਲੈਟਰ ਅਪਲਾਈ ਕਰੋ, ਨਾਲ ਦੀ ਨਾਲ ਅਪਲਾਈ ਕਰੋ ਜੀਐਸ ਦੇ ਵਿੱਚ ਔਰ ਜੀਐਸ ਰਿਕੁਆਇਰਮੈਂਟਸ ਨੂੰ ਕਲੀਅਰ ਕਰਕੇ ਆਪਣਾ visa ਫਾਈਲ ਕਰਕੇ ਜਲਦੀ ਤੋਂ ਜਲਦੀ visa ਲਓ, ਕਿਉਂਕਿ ਹੁਣ ਪੱਚੀ ਪਾਸ ਆਊਟ ਬੱਚਾ ਮਾਰਕੀਟ 'ਚ ਆ ਜਾਣਾ। ਜਦੋਂ ਉਹ ਬੱਚਾ ਪਾਸ ਆਊਟ ਹੋ ਕੇ ਆਪਣੇ ਰਿਜ਼ਲਟ ਲੈ ਕੇ ਆ ਗਿਆ ਤਾਂ ਸਾਰਿਆਂ ਦਾ ਇੰਟਰਸਟ ਚੌਵੀ ਚੋਂ ਹਟ ਕੇ ਪੱਚੀ ਚ ਹੋ ਜਾਣਾ। Everybody wants fresh student ਸਾਡੀ ਯੂਨੀਵਰਸਿਟੀ ਦੇ ਵਿੱਚ ਆਣ। ਹਰ ਕੰਸਲਟੈਂਟ ਵੀ ਇਹ ਚਾਹੁੰਦਾ ਕਿ ਮੈਂ ਚੌਵੀ ਪਾਸ ਆਊਟ ਦਾ visa ਫਾਈਲ ਕਰਾਂ, ਜ਼ਿਆਦਾ ਚਾਂਸਿਸ ਹੈ visa ਦੇ। universities ਵੀ ਚਾਹੁੰਦੀਆਂ ਕਿ ਸਾਡੇ ਕੋਲ ਫਰੈਸ਼ ਪਾਸ ਆਊਟ ਬੱਚੇ ਆਣ। So don't waste your time. ਮੈਂ ਦੁਬਾਰਾ ਦੁਬਾਰਾ ਇਹੀ ਗੱਲ ਇਸ ਕਰਕੇ ਕਹਿ ਰਿਹਾ ਕਿ ਇਹ ਨਹੀਂ ਹੈ ਕਿ ਚੌਵੀ ਪਾਸ ਆਊਟ ਬੱਚਿਆਂ ਦੀ ਕੈਪੇਬਿਲਿਟੀ ਘੱਟ ਹੈ, ਕਿਸੇ ਵੀ ਰੀਜ਼ਨ ਤੋਂ ਬੱਚਾ ਰਹਿ ਗਿਆ ਹੋ ਸਕਦਾ, ਬਟ ਉਹਦੇ ਕੋਲੇ ਲਾਸਟ ਚਾਂਸ ਹੈ ਹੁਣ ਜੁਲਾਈ ਇਨਟੇਕ ਦੇ ਵਿੱਚ ਅਪਲਾਈ ਕਰ ਲਈ, ਉਸ ਤੋਂ ਬਾਅਦ ਉਹਨਾਂ ਦਾ Australia ਨਹੀਂ ਘੱਟੋ ਘੱਟ ਅਪਲਾਈ ਹੋ ਸਕਦਾ। ਇਸ ਕਰਕੇ don't waste your time, apply as soon as possible.
So I hope students ਨੂੰ ਪੂਰੀ ਕਲੈਰਿਟੀ ਹੋ ਚੁੱਕੀ ਹੈ ਫੰਡਸ ਨੂੰ ਲੈ ਕੇ। ਦੇਖੋ, ਜਿੱਥੇ ਅਕੈਡਮਿਕ ਸਟਰੋਂਗ ਹੋਣਾ ਜ਼ਰੂਰੀ ਹੈ, ਨਾਲ ਦੀ ਨਾਲ ਫੰਡਸ ਦੇ ਉੱਪਰ ਵੀ ਪੂਰਾ ਪ੍ਰੋਪਰ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਕਿ ਕਿਤੇ ਵੀ ਤੁਹਾਡੀ ਪ੍ਰੋਫਾਈਲ ਜੋ ਹੈ ਸਿਰਫ ਫੰਡਸ ਦੀ ਕਮੀ ਕਰਕੇ ਜੋ ਹੈ ਖਰਾਬ ਨਾ ਹੋਵੇ। ਸੋ ਇਸੇ ਦੇ ਅਕੋਰਡਿੰਗਲੀ ਤੁਸੀਂ ਆਪਣਾ ਪ੍ਰੋਸੀਜਰ ਅੱਗੇ ਵਧਾ ਸਕਦੇ ਹੋ। ਕੋਈ ਹੋਰ ਸਲਾਹ ਚਾਹੀਦੀ ਹੋਵੇ, ਕੋਈ ਹੋਰ ਸਵਾਲ ਹੋਵੇ ਮਨ ਦੇ ਵਿੱਚ, ਤਾਂ ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ, ਜਾਂ ਫਿਰ ਤੁਸੀਂ ਮਨਪ੍ਰੀਤ ਜੀ ਨੂੰ ਜੇਕਰ ਮਿਲਣਾ ਚਾਹੁੰਦੇ ਹੋ ਤਾਂ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਜਾ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਆਪਣੇ ਡਾਕੂਮੈਂਟਸ ਵੀ ਨਾਲ ਲੈ ਕੇ ਜ਼ਰੂਰ ਜਾਣਾ, ਤਾਂ ਕਿ ਤੁਹਾਡੇ ਜਿਹੜੇ ਡਾਕੂਮੈਂਟਸ ਨੇ ਉਹਨਾਂ ਦੀ ਅਸੈਸਮੈਂਟ ਕੀਤੀ ਜਾਏ, ਉਸਦੇ ਅਕੋਰਡਿੰਗਲੀ ਤੁਹਾਨੂੰ ਅਗਲਾ ਸਾਰਾ ਪ੍ਰੋਸੀਜਰ ਟਾਈਮਲੀ ਸਮਝਾਇਆ ਜਾ ਸਕੇ। ਸੋ ਜੁਲਾਈ ਇਨਟੇਕ ਲਈ ਜਿਹੜੇ ਵੀ ਸਟੂਡੈਂਟਸ ਨੇ ਅਪਲਾਈ ਕਰਨਾ ਹੈ, ਸਮਾਂ ਬਹੁਤ ਘੱਟ ਰਹਿ ਗਿਆ ਹੈ, ਜਲਦੀ ਤੋਂ ਜਲਦੀ ਆਪਣੀ ਤਿਆਰੀ ਪੂਰੀ ਕਰਕੇ ਤੁਸੀਂ ਅੱਗੇ ਵਧੋ। ਤੇ ਇਸੇ ਤਰੀਕੇ ਨਾਲ ਕੋਈ ਤੁਸੀਂ ਆਪਣੇ ਸਵਾਲ ਕਮੈਂਟਸ ਦੇ ਜ਼ਰੀਏ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks Manpreet ਜੀ, ਅੱਜ ਬਹੁਤ ਖਾਸ ਜਾਣਕਾਰੀ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.